ਜਦੋਂ ਬਾਈ ਦੀਪ ਸਿੱਧੂ ਹੁੰਦੇ ਸੀ ਤਾਂ ਉਦੋਂ ਜਦੋਂ ਵੱਖ-ਵੱਖ ਸਟੇਜਾਂ ਤੋਂ ਬੋਲਦੇ ਸੀ, ਲੋਕ ਉਹਨਾਂ ਦੀਆਂ ਗੱਲਾਂ ਦੀ ਕਦਰ ਨਹੀਂ ਕਰਦੇ ਸੀ। ਬਹੁਤ ਘੱਟ ਲੋਕ ਸੀ ਜੋ ਉਹਨਾਂ ਦੀਆਂ ਗੱਲਾਂ ਦੀ ਕਦਰ ਕਰਦੇ ਸੀ। ਉਹਨਾਂ ਦੀ ਡੈਥ ਤੋਂ ਬਾਅਦ ਅੱਜ ਵੀ ਉਹਨਾਂ ਦੀਆਂ ਰੀਲਜ਼ ਸਟੇਟਸ ਦੇ ਉੱਤੇ ਲਾਈਆਂ ਜਾਂਦੀਆਂ ਨੇ, ਫੇਸਬੁੱਕ ਤੇ, ਇੰਸਟਾਗ੍ਰਾਮ ਤੇ, ਵੱਖ-ਵੱਖ ਥਾਵਾਂ ਦੇ ਉੱਤੇ ਉਹਨਾਂ ਦੀਆਂ ਪੋਸਟਾਂ, ਉਹਨਾਂ ਦੇ ਬੋਲਾਂ ਦੀਆਂ ਗੱਲਾਂ ਜਿਹੜੀਆਂ ਉਹਨਾਂ ਦੀਆਂ ਸੀਗੀਆਂ, ਉਹਨਾਂ ਨੂੰ ਫਲੱਡ ਕੀਤਾ ਜਾਂਦਾ, ਹਰ ਕਿਤੇ ਪੋਸਟ ਕੀਤਾ ਜਾਂਦਾ। ਤੁਸੀਂ ਮੰਨਦੇ ਹੋ ਵੀ ਅੱਜ ਲੋਕ ਇਹ ਗੱਲ ਕਹਿੰਦੇ ਨੇ ਕਿ ਦੀਪ ਸਿੱਧੂ ਸੱਚ ਕਹਿੰਦਾ ਸੀ, ਪਰ ਜਦੋਂ ਉਹ ਸੀ ਉਦੋਂ ਉਹਨਾਂ ਦੀਆਂ ਗੱਲਾਂ ਨੂੰ ਅਣਗੌਲਿਆ ਵੀ ਕੀਤਾ ਗਿਆ? ਮਤਲਬ ਪੰਜਾਬੀ ਜਿਹੜੇ ਨੇ ਉਹ ਕਿਸੇ ਦੀ ਕੁਰਬਾਨੀ ਜਦੋਂ ਹੋ ਜਾਂਦੀ ਹੈ, ਕੁਰਬਾਨੀ ਲੈ ਕੇ ਹੀ ਉਹਦੀ ਗੱਲ ਨੂੰ ਸੱਚ ਮੰਨਦੇ ਨੇ, ਕਦਰ ਕਰਦੇ ਨੇ। ਉੱਦਾਂ ਨਹੀਂ, ਜਿਉਂਦਿਆਂ ਉਹਨਾਂ ਨੂੰ ਸਮਝ ਨਹੀਂ ਆਉਂਦੀ ਗੱਲ।
ਦੇਖੋ, ਇਹ ਤਾਂ ਬਾਈ ਦੀਪ ਆਪ ਕਹਿੰਦਾ ਹੁੰਦਾ ਸੀ ਵੀ ਆਪਾਂ ਤਾਂ ਬਾਅਦ ਚ ਭੋਗਾਂ ਤੇ ਇਕੱਠੇ ਹੋਣ ਵਾਲੇ ਆ, ਵੀ ਜਿਉਂਦੇ ਜੀ ਬੰਦੇ ਦੀ ਬੁੱਕਤ ਨਹੀਂ ਪਾਉਂਦੇਗੇ। ਉਹੀ ਚੀਜ਼ ਉਹ ਆਪ ਹੀ ਕਹਿ ਗਏ ਸੀ ਪਹਿਲਾਂ ਤੇ ਉਹੀ ਚੀਜ਼ ਬਾਅਦ ਚ ਹੋਈ ਆ ਵੀ ਬਾਈ ਦੀ ਸਮਝ ਜਿਹੜੀ ਬਾਈ ਦਿਲੋਂ ਗੱਲ ਕਰਦਾ ਹੁੰਦਾ ਸੀ, ਸੱਚਾ ਹੋ ਕੇ ਪੰਜਾਬ ਲਈ ਸੀ, ਉਹਨੂੰ ਆਪਦੇ ਮੈਂ ਕਹੂੰਗਾ ਜ਼ਿੰਦਗੀ ਗਵਾ ਕੇ ਉਸ ਚੀਜ਼ ਸਾਰੀ ਆਵਾਮ ਨੂੰ, ਸੰਗਤ ਨੂੰ ਸਮਝ ਆਈ ਹੈ ਜੀ ਇਹ।